ਰਾਜਪੂਤ।
ਮਨਜਿੰਦਰ ਸਿੰਘ ਢੋਲਕੀ ਕਾਲੇ ਸੰਘੇ ਵਾਲਾ। ਲੈ ਵੀ ਖਡੂਰ ਸਾਹਿਬ ਵਾਲਿਆ, ਕਰਕੇ ਵੇਖ ਜਰਾ ਉੱਤੇ ਜਰਾ। ਇਧਰ ਨੌਜਵਾਨ ਸਿੱਖ ਸਰਦਾਰ ਖਿਡਾਰੀ ਯਾਦਾਂ ਕਾਲੇ ਸੰਘੇ ਵਾਲੇ ਜੀਤੇ ਮੋੜ ਦੀਆਂ। ਨੌਜਵਾਨ ਢੋਲਕੀ, ਢੋਲਕੀ।
ਹਾਂ, ਢੋਲਕੀ ਢੋਲਕੀ ਨਹੀਂ ਮੰਨਦਾ। ਚਾਹੁੰਦੇ ਹਾਂ ਲੱਖੇ ਸਿੱਧਵਾਂ ਸੀ ਪੰਜਾਬੀ ਅੱਧੜੀ ਤੇ ਮੌਤ ਮਚਾਉਂਦੇ ਹਾਂ। ਇਹ ਪੰਡਾਲ ਦੇ ਵਾਲਾ ਹਰਜੀਤ ਇਸ ਸਮੇਂ ਹਰਜੋਤ ਇੰਦਰਜੀਤ ਦੇ ਨਾਲ ਕਰ ਮੁਕਾਬਲੇ ਇੱਕ ਦਾ ਵਾਧਾ ਖੇਡ ਦੇ ਵਿੱਚ ਕਰਦਾ ਹੋਇਆ। ਉਹ ਮਲਕ ਇਸ ਸਮੇਂ ਜ਼ਕੋਲਾ ਅਗਲੀ Kabaddi ਪਾਉਂਦਾ ਹੋਇਆ। ਉਹ ਪਈ ਹੋਈ Kabaddi ਤੇ ਹੁਣ ਕੌਣ ਆ ਚਿੱਟੀ ਵਾਲਾ ਇਹ ਆ ਜੱਗਾ। ਇਸ ਸਮੇਂ ਇਹ ਬੜਾ ਜ਼ਾਲਮ ਜਾਫੀ ਆ, ਪਰ ਹੁਣ ਵੇਖਾਂਗੇ ਆ ਟੱਕਰ ਲਹਿੰਦੇ ਤੇ ਚੜ੍ਹਦੇ ਦੀ, ਪਰ ਪੁਆਇੰਟ ਇਸ ਸਮੇਂ ਮਲਕ ਦੇ ਹਿੱਸੇ ਇੱਕ ਦਾ ਵਾਧਾ ਕਰਦਾ ਹੋਇਆ ਉਧਰ।